ਸਰ, ਚਾਈਨਾ ਡੋਰ ਦੇ ਖਿਲਾਫ ਚੱਲ ਰਹੀ ਮੁਹਿੰਮ ਦੇ ਤਹਿਤ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਪਿੰਡ ਭੰਗਾਲਾ ਦੇ ਵਿੱਚ ਇੱਕ ਨੌਜਵਾਨ ਜਿਹੜਾ ਏ ਅ, ਰਸਤੇ ਦੇ ਵਿੱਚ ਚਾਈਨਾ ਡੋਰ ਦੀ ਲਪੇਟ ਵਿੱਚ ਆਉਣ ਦੇ ਨਾਲ ਉਸ ਦਾ ਗਲਾ ਕੱਟ ਚੁੱਕਿਆ ਹੈ। ਆ ਸਾਹਮਣੇ ਮੈਂ ਤਸਵੀਰ ਦੇ ਵਿੱਚ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਲੜਕਾ ਹੈ ਜਿਹੜਾ ਕਿ ਅੱਜ ਚਾਰ ਦਿਨ ਇਸ ਨੂੰ ਹੋ ਗਏ ਆ ਚਾਈਨਾ ਡੋਰ ਦੇ ਨਾਲ ਕੱਟੇ ਹੋਏ ਨੂੰ, ਤੇ ਹਸਪਤਾਲ ਦੇ ਵਿੱਚ ਪਹਿਲਾਂ ਦਾਖਲ ਰਿਹਾ, ਉਹਦੇ ਬਾਅਦ ਅੱਜ ਘਰ ਪਹੁੰਚਿਆ ਏ। ਪਰ ਬੜੀ ਅ, ਅਫਸੋਸ ਦੇ ਨਾਲ ਮੈਂ ਕਹਿਣਾ ਪੈ ਰਿਹਾ ਕਿ ਅਸੀਂ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਕਿ ਚਾਈਨਾ ਡੋਰ ਨਾ ਵੇਚੋ ਨਾ ਖਰੀਦੋ, ਪਰ ਲੇਕਿਨ ਜਿੰਨੇ ਗੁਨਾਹਗਾਰ ਵੇਚਣ ਵਾਲੇ ਆ ਉਹ ਤੇ ਵੱਧ ਗੁਨਾਹਗਾਰ ਖਰੀਦਣ ਵਾਲੇ ਨੇ, ਜਿਹੜੇ ਕਿ ਚਾਈਨਾ ਡੋਰ ਨੂੰ ਖਰੀਦ ਰਹੇ ਆ। ਉਹਨਾਂ ਨੂੰ ਪਤਾ ਹੈ ਵੀ ਆਪਾਂ ਘਰ ਆਪਣੇ ਮੌਤ ਲਿਜਾ ਰਹੇ ਹਾਂ। ਬਾਬਾ ਜੀ, ਤੁਹਾਡਾ ਬੇਟਾ ਇਹ?
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਇਹਨੂੰ ਅੱਜ?
ਹਮ, ਚਾਰ ਦਿਨ ਹੋ ਗਏ।
ਚਾਰ ਦਿਨ ਹੋ ਗਏ। ਤੇ ਜਦੋਂ ਚਾਈਨਾ ਡੋਰ ਦਾ ਵਿਰੋਧ ਤੁਸੀਂ ਦੱਸ ਰਹੇ ਸੀਗੇ ਵੀ ਚਾਈਨਾ ਡੋਰ ਨੂੰ ਬੰਦ ਕਰਨਾ ਚਾਹੀਦਾ,
ਹਾਂਜੀ, ਇਹ ਬੰਦ ਕਰਨਾ ਚਾਹੀਦਾ ਜੀ।
ਤੁਸੀਂ ਗਰੀਬ ਲੋਕ ਹੈ, ਦਿਹਾੜੀ ਕਰਕੇ ਰੋਟੀ ਖਾਂਦੇ ਆ।
ਦਿਹਾੜੀ ਦਾ। ਹਾਂਜੀ।
ਕਿੰਨੇ ਲੜਕੇ ਆ ਤੁਹਾਡੇ ਕੋਲ?
ਉਹ ਹੈ ਜੀ।
ਤੇ ਵੱਡਾ ਮੁੰਡਾ ਹੈ?
ਨਾ, ਇਹ ਛੋਟਾ ਜੀ, ਉਹ ਦਿਹਾੜੀ ਪਰ ਗਿਆ ਹੋਇਆ।
ਬਿਲਕੁਲ। ਅ, ਦੇਖੋ ਜੀ, ਮਾਂ-ਬਾਪ ਦਾ ਕਹਿਣਾ ਹੈ ਕਿ ਅ, ਅ, ਉਹ ਉਹਨਾਂ ਦਾ ਬੇਟਾ ਅੱਜ ਚਾਰ ਦਿਨ ਤੋਂ ਜਿਹੜਾ ਮੰਜੇ ਤੇ ਪਿਆ ਹੋਇਆ ਹੈ, ਪਰ ਲੇਕਿਨ ਅ, ਜਿਹੜਾ ਦਿਹਾੜੀਦਾਰ ਬੰਦੇ ਦਾ ਇੱਕੋ ਹੀ ਗੱਲ ਹੁੰਦੀ ਹੈ, ਦਿਹਾੜੀ ਲੱਗੇਗੀ ਤਾਂ ਪੈਸੇ ਮਿਲਣੇ। ਤੁਹਾਡਾ ਕਿਆ ਨਾਮ ਹੈ ਜੀ? ਇੱਧਰ ਆਓ।
ਤੇਜਾ ਸਿੰਘ ਹੈ ਜੀ।
ਤੇਜਾ ਸਿੰਘ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਚਾਈਨਾ ਡੋਰ ਆ ਜਿਹੜੀ ਆ ਗਈ?
ਇਹ ਤਾਂ ਬੰਦ ਹੋਣੀ ਚਾਹੀਦੀ ਜੀ ਚੈਨ।
ਪਰ ਲੇਕਿਨ ਤੁਸੀਂ ਦੇਖ ਰਹੇ ਹੋ ਕਿ ਹੁਣ ਤੁਸੀਂ ਪਿੰਡ ਦੇ ਵਿੱਚ, ਤੇ ਪਿੰਡ ਦੇ ਵਿੱਚ ਚਾਈਨਾ ਡੋਰ ਜੇ ਕੋਈ ਪਤੰਗ ਉਡਾ ਰਿਹਾ ਹੋਵੇ ਤਾਂ ਉਹ ਇਹ ਤਾਂ ਹੈ ਨਹੀਂ ਵੀ ਕੋਈ ਦੇਣ ਵਾਲਾ ਉੱਥੇ ਤੇ ਆ ਗਿਆ ਫੈਕਟਰੀ ਤੋਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਲਿਆਣ ਲਿਆਂਦੀ ਗਈ ਨਾ ਚੱਕ,
ਲਿਆਂਦੀ ਹੈ ਜੀ, ਲਿਆਂਦੀ।
ਠੀਕ ਹੈ ਨਾ? ਆਪਾਂ ਨੂੰ ਆਪ ਵੀ ਸਮਝਣਾ ਚਾਹੀਦਾ ਵੀ ਚਾਈਨਾ ਡੋਰ ਜਿਹੜੀ ਹੈ ਜਦੋਂ ਤੁਸੀਂ ਖਰੀਦਦੇ ਹੋ ਤਾਂ ਹੀ ਪਿੰਡਾਂ ਦੇ ਵਿੱਚ ਆਉਂਦੀ ਹੈ, ਤੇ ਡਿਮਾਂਡ ਕਰਦੇ ਹੋ ਜਾ ਕੇ ਅ ਦੁਕਾਨਦਾਰ ਨੂੰ ਬਾਰ-ਬਾਰ ਕਹਿੰਦੇ ਵੀ ਸਾਨੂੰ ਜਿੱਥੇ ਮਰਜ਼ੀ ਤੇ ਉਹ ਇੱਕ ਗੱਟੂ ਲਿਆ ਕੇ ਸਾਨੂੰ ਚਾਈਨਾ ਡੋਰ ਦਾ ਦੇ, ਜਦ ਕਿ ਆਪ ਨੂੰ ਤੁਹਾਨੂੰ ਪਤਾ ਹੈ ਵੀ ਇਹ ਇਸ ਚਾਈਨਾ ਡੋਰ ਦੇ ਨਾਲ ਇਹ ਜ਼ਰੂਰੀ ਨਹੀਂ ਹੈ ਵੀ ਅਸੀਂ ਚਾਹਾਂਗੇ ਕਿ ਅਮ, ਦੂ- ਪਤੰਗ ਦੇ ਇਲਾਵਾ ਸਾਡਾ ਵੀ ਬੰਦਾ ਕੋਈ ਵੱਢਿਆ ਜਾ ਸਕਦਾ, ਸਾਡਾ ਰਿਸ਼ਤੇਦਾਰ ਵੀ ਵੱਢਿਆ ਜਾ ਸਕਦਾ, ਸਾਡਾ ਕੋਈ ਵੀ ਕਿਸੇ ਨੂੰ ਵੀ ਹਾਨੀ ਪਹੁੰਚ ਪਹੁੰਚ ਸਕਦੀ ਹੈ।
ਹਾਂਜੀ।
ਪਰ ਇਸ ਤਰ੍ਹਾਂ ਦੇ ਜਿਹੜੇ ਅ, ਬਿਲਕੁਲ ਆਪਾਂ ਨੂੰ ਸਭ ਤੋਂ ਵੱਧ ਅਵੇਅਰਨੈਸ ਆਪਾਂ ਨੂੰ ਜ਼ਰੂਰੀ ਹੈ ਵੀ ਹੁਣ ਇਹ ਚਾਈਨਾ ਡੋਰ ਜਿਹੜੀ ਹੈ ਸ਼ਹਿਰਾਂ ਤੋਂ ਚੱਲ ਕੇ ਪਿੰਡਾਂ ਦੇ ਵਿੱਚ ਵੀ ਆ ਚੁੱਕੀ ਹੈ। ਤੇ ਇਹ ਸਾਡੀ ਖਾਸ ਰਿਪੋਰਟ ਬਿਲਕੁਲ ਵੱਧ ਤੋਂ ਵੱਧ ਸਾਰੇ ਸ਼ੇਅਰ ਕਰੋ ਤੇ ਬੰਦ ਕਰੋ ਇਸ ਤਰ੍ਹਾਂ ਦੀ ਚੀਜ਼ ਨੂੰ, ਜਿਹੜੇ ਕਿ ਸਾਡੇ ਪਿੰਡਾਂ ਦੇ ਵਿੱਚ ਨੌਜਵਾਨਾਂ ਨੂੰ ਬਾਰ-ਬਾਰ ਅੱਜ ਬੱਚੇ ਮੈਂ ਦੇਖ ਰਿਹਾ, ਮੈਂ ਬੱਚੇ ਮੈਂ ਸਵੇਰੇ ਇੱਕ ਪੋਸਟ ਵੀ ਪਾਈ ਸੀਗੀ ਕਿ ਬੱਚਿਆਂ ਨੂੰ ਮੂਹਰੇ ਬਿਠਾਲ ਕੇ ਲੋਕ ਆਪਣਿਆਂ ਨੂੰ ਲਿਜਾ ਰਹੇ ਆ, ਛੋਟੇ ਛੋਟੇ ਬੱਚੇ ਹੁੰਦੇ ਆ, ਪਰ ਲੇਕਿਨ ਇਹ, ਅ, ਉਹਨਾਂ ਨੂੰ ਬਚਾਓ ਕਰ ਲਓ, ਕਿਉਂਕਿ ਹਾਲੇ ਤੱਕ ਇਹਨੂੰ ਕੰਟਰੋਲ ਕਰਨ ਦੇ ਵਿੱਚ ਜਿਹੜੀ ਹੈ ਕਾਫੀ ਸਮਾਂ ਲੱਗੇਗਾ, ਪਰ ਲੇਕਿਨ ਆਪਣੇ ਆਪ ਦੀ ਸੇਫਟੀ ਰੱਖਣਾ ਬਹੁਤ ਜ਼ਰੂਰੀ ਹੈ। ਧੰਨਵਾਦ। ਬਿਲਕੁਲ ਜੀ, ਅ, ਪਤੰਗ ਚਾਈਨਾ ਡੋਰ ਦੇ ਨਾਲ ਇੱਕ ਵਿਅਕਤੀ ਜਿਹੜਾ ਲੜਕਾ ਪਿੰਡ ਭੰਗਾਲਾ ਤੋਂ ਮੈਂ ਦੇਖ ਰਿਹਾ ਕਿ ਦੱਸਿਆ ਜਾ ਰਿਹਾ ਕਿ ਅ, ਕਈ ਦਿਨ ਹੋ ਗਏ ਇਹਨੂੰ ਅ, ਜਿਹੜਾ ਪਤੰਗ ਨਾਲ ਕੱਟੇ ਨੂੰ। ਮੈਂ ਪਤਾ ਕਰਨ ਵਾਸਤੇ ਪਹੁੰਚਿਆ ਕਿਉਂਕਿ ਅ, ਕਾਫੀ ਅ, ਲੋਕ ਜਿਹੜੇ ਪਤੰਗ ਦੇ ਡੋਰ ਦੇ ਸ਼ਿਕਾਰ ਹੋ ਚੁੱਕੇ ਆ। ਤੁਹਾਡਾ ਕੀ ਨਾਮ ਹੈ ਜੀ?
ਸੁਰਮੁਖ ਸਿੰਘ ਹੈ ਜੀ। ਪਰਸੋਂ ਹੋਇਆ ਜੀ।
ਹਸਪਤਾਲ 'ਚ ਗਏ ਜੀ। ਤੇ ਮੈਂ ਘਨੌਲੀ ਦੇ ਜੀ, ਇਹ ਉਹਦੇ ਰੋਡ ਪਰ ਆਉਂਦਾ ਤੇ ਪੰਪ ਦੇ ਸਾਹਮਣੇ ਹੋਇਆ ਜੀ। ਅਸੀਂ ਤਾਂ ਦਿਹਾੜੀ ਕਰਦੇ ਜੀ। ਹਾਂਜੀ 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 ਹਾਂਜੀ। ਅੱਜ ਤੀਆ ਦਿਨ ਆ ਜੀ। ਹਾਂਜੀ ਹਾਂਜੀ। ਦੋ ਦੋ ਬੱਚੇ ਆ ਜੀ।
ਤੇ ਬਿਲਕੁਲ ਜੀ, ਇਸ ਲੜਕੇ ਨੇ ਦੱਸਿਆ ਕਿ ਇਹ ਦਿਹਾੜੀ ਦਾ ਕੰਮ ਕਰਦਾ ਹੈ, ਲੱਕੜ ਦੀ ਅ, ਜਿਹੜੀ ਅ, ਮਜ਼ਦੂਰੀ ਕਰਦਾ ਹੈ ਤੇ ਤਿੰਨ ਚਾਰ ਦਿਨਾਂ ਤੋਂ ਹੁਣ ਘਰ ਬੈਠ ਗਿਆ। ਲੇਕਿਨ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਅਸੀਂ ਦੇਖ ਸਕਦੇ ਹਾਂ ਕਿ ਅਸੀਂ ਚਾਈਨਾ ਡੋਰ ਦੇ ਖਿਲਾਫ ਅ, ਮੁਹਿੰਮ ਵੀ ਵਿੱਢ ਰਹੇ ਹਾਂ, ਪਰ ਲੇਕਿਨ ਫਿਰ ਵੀ ਲੋਕ ਚਾਈਨਾ ਡੋਰ ਵੇਚਣੋਂ ਵੀ ਨਹੀਂ ਹਟਦੇ ਤੇ ਖਰੀਦਣੋਂ ਵੀ ਨਹੀਂ ਹਟ ਰਹੇ।